ਹੈਲੋ,
ਉਹ ਸਤਿ ਸ਼੍ਰੀ ਅਕਾਲ ਭਾਜੀ।
ਕਿੱਧਰ ਧਿਆਨ ਆਪਣੇ?
ਅਸੀਂ ਕੰਮ ਹੀ ਕਰ ਰਿਹਾ ਸੀਗਾ ਭਾਜੀ।
ਇਹ ਕੰਮ ਕਰ, ਮੈਂ ਉੱਥੋਂ ਦੇਖਦਾ ਹੁੰਦਾ ਕੰਮ ਤੂੰ ਕਦੋਂ ਕਰ ਰਿਹਾ? ਤੂੰ ਤਾਂ ਚੁੱਪ ਕਰਕੇ ਬੈਠਾ, ਕੋਈ ਸੋਚਾਂ 'ਚ ਲੱਗਿਆ ਹੋਇਆ ਤੂੰ ਹੈ। ਇਹ ਕੰਮ ਕਰਨ ਦੇ ਤਰੀਕੇ ਆ?
ਨਹੀਂ ਨਹੀਂ ਭਾਜੀ। ਨਹੀਂ, ਕੰਮ ਹੀ ਕਰ ਰਿਹਾ ਸੀਗਾ ਭਾਜੀ।
ਕਮਾਲ ਦੀ ਗੱਲ ਹੈ ਯਾਰ, ਤਿੰਨ ਦਿਨ ਹੋ ਗਏ ਕੰਮ ਖੜੇ ਨੂੰ, ਨਾ ਕੰਮ ਤੋਰਿਆ, ਨਾ ਲੈਣ ਨਾ ਦੇਣ, ਫੇਰ ਤੂੰ ਤਨਖਾਹਾਂ ਮੰਗ ਲੈਂਦੇ। ਤੂੰ ਤੂੰ ਐ ਬੈਠਾ ਚੁੱਪ ਕੀਤਾ ਹੈ।
ਭਾਈ ਜੀ, ਕੰਮ ਕੁਛ ਹੈਗਾ।
ਕੰਮ ਕਿਉਂ ਨਹੀਂ ਹੈ? ਉਹ ਕੰਮ ਲਗਾਇਆ ਉਹਨੂੰ, ਜਿਹੜਾ ਸਮਾਨ ਧੋ ਕੇ ਦੇਣ ਵਾਲਾ, ਗੱਡੀਆਂ ਬਾਹਰ ਖੜੀਆਂ ਤਿੰਨ, ਉਹਨਾਂ ਦਾ ਸਮਾਨ ਧੋ। ਉਹ ਕੌਣ ਧੋਊਗਾ? ਉਹ ਮੈਂ ਧੋਣਾ? ਤੂੰ ਤਾਂ ਇਹ ਕਹਿੰਦਾ ਮੈਂ ਮੈਂ ਕਰਨਾ ਹੁੰਦਾ ਸਾਰਾ ਕੰਮ, ਤਨਖਾਹਾਂ ਦੇਈ ਚੱਲੋ ਤੁਹਾਨੂੰ ਬੈਠਿਆ। ਕਮਾਲ ਦੀ ਗੱਲ ਹੈ ਯਾਰ, ਉਹ ਇਹਨਾਂ ਨੂੰ ਹੈ ਹੀ ਨਹੀਂ ਭੋਰਾ। ਆ ਜਾਓ ਤਾਂ ਕੋਲੇ ਬਹਿ ਕੇ ਕਰਾ ਲਓ, ਨਹੀਂ ਬਸ ਸਤਿ ਸ੍ਰੀ ਅਕਾਲ ਹੈ ਇਹਨਾਂ ਦੀ।
ਲਿਆ ਯਾਰ। ਆ ਕਿਹਦਾ ਫੋਨ ਆ ਗਿਆ? ਘਰੋਂ ਫੋਨ ਹੈ? ਹੁਣ ਤਾਂ ਘਰੋਂ ਆਇਆ ਅਜੇ। ਹੈਲੋ।
ਹੈਲੋ।
ਹਾਂਜੀ।
ਕਿੱਥੇ ਹੋ?
ਮੈਂ ਵਰਕਸ਼ਾਪ।
ਉੱਥੇ ਕੀ ਕਰ ਰਹੇ ਹੋ? ਘਰੇ ਪੈਸਾ ਤਾਂ ਕੋਈ ਤੁਸੀਂ ਦੇਣਾ ਨਹੀਂ ਹੁੰਦਾ।
ਪੈਸੇ ਹੁਣ ਤਾਂ ਹਜੇ ਤਨਖਾਹ ਦਿੱਤੀ ਆ, ਕੀ ਹੋਇਆ?
ਤੁਹਾਨੂੰ ਪਤਾ ਨਾ ਕਾਕੇ ਦੀ ਦਵਾਈ ਮੁੱਕੀ ਹੋਈ ਆ?
ਹਾਂ, ਉਹ ਮੈਨੂੰ ਪਤਾ ਉਹ ਤਾਂ।
ਤੇ ਕੁੜੀ ਦੀ ਫੀਸ ਵੀ ਜਮ੍ਹਾਂ ਨਹੀਂ ਕਰਵਾਈ ਹੈਗੀ, ਨਾਮ ਕੱਟਤਾ ਉਹਨਾਂ ਨੇ। ਦੱਸੋ ਹੁਣ ਕੀ ਕਰਨਾ ਵਾ? ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ ਪੈਸੇ ਜਾਂਦੇ ਕਿੱਥੇ ਆ।
ਕਰ
ਅੱਜ ਤੁਸੀਂ ਪੈਸੇ ਲੈ ਕੇ ਵੜਿਓ ਘਰੇ, ਮੈਂ ਤੁਹਾਨੂੰ ਦੱਸਤਾ।
ਮੈਂ ਕਰਦਾ ਕੋਈ ਹੱਲ, ਮੈਂ ਲਿਆਉਣਾ ਪੈਸੇ।
ਮੈਂ ਤਾਂ ਤੁਹਾਡੇ ਨਾਲ ਨਾ ਸੱਚੀ ਵਿਆਹ ਕਰਾ ਕੇ ਪਛਤਾਈ।
ਕਰਦਾ ਕੋਈ ਹੱਲ, ਮੈਂ ਲੈ ਕੇ ਆਉਂਗਾ ਪੈਸੇ।
ਘਰੇ ਲੈ ਕੇ ਵੜਿਓ ਪੈਸੇ, ਬਸ ਮੈਂ ਇੰਨਾ ਕਹਿ ਤਾ।
ਯਾਰ ਪੈਸੇ ਦਾ ਕਿੱਥੋਂ ਕਰਾਂ ਮੈਂ? ਭਾਜੀ ਪਹਿਲਾਂ ਹੀ ਬਹੁਤ ਗੁੱਸੇ 'ਚ ਨੇ, ਜੇ ਮੈਂ ਭਾਜੀ ਨੂੰ ਕਿਹਾ ਭਾਜੀ ਨੇ ਹੋਰ ਗੁੱਸਾ ਕਰਨਾ। ਚੱਲ ਇੱਕ ਵਾਰੀ ਪੁੱਛ ਕੇ ਦੇਖਦਾ ਭਾਜੀ ਨੂੰ, ਸ਼ਾਇਦ ਦੇ ਹੀ ਦੇਣ।
ਹੈਲੋ, ਹਾਂਜੀ ਭਾਜੀ, ਹਾਂਜੀ ਹਾਂਜੀ, ਬਸ ਲੱਗਿਆ ਹੋਇਆ ਭਾਈ ਤੁਹਾਡੀ ਗੱਡੀ ਨੂੰ, ਅੱਜ ਸ਼ਾਮ ਤੱਕ ਹੋ ਜੂਗੀ ਭਾਈ। ਹਾਂਜੀ ਹਾਂਜੀ, ਹੋ ਜੂ ਹੋ ਜੂ, ਓਕੇ ਓਕੇ।
ਭਾਜੀ ਇੱਕ ਗੱਲ ਕਰਨੀ ਸੀ।
ਦੱਸੋ।
ਮੈਨੂੰ ਨਾ ਭਾਜੀ ਥੋ- ਕੰਮ ਸੀ ਥੋੜ੍ਹਾ ਜਿਹਾ ਨਾ, ਦੋ ਕੁ ਹਜ਼ਾਰ ਰੁਪਏ ਚਾਹੀਦਾ ਸੀ ਐਡਵਾਂਸ।
ਯਾਰ ਕਮਾਲ ਦੀ ਗੱਲ ਆ, ਹਲੇ ਚਾਰ ਦਿਨਾਂ ਤੂੰ ਤਨਖਾਹ ਲੈ ਕੇ ਗਿਆ, ਇੰਨੇ ਪੈਸੇ ਤੇਰੇ ਜਾਂਦੇ ਕਿੱਥੇ ਆ? ਕੀ ਕਰਨ ਉਹ ਕੰਮ ਤਾਂ ਤੂੰ ਤੋਰਦੇ ਨਹੀਂ ਯਾਰ।
ਭਾਈ ਮੈਨੂੰ ਪਤਾ ਘਰੇ ਦਸ ਕੁ ਹਜ਼ਾਰ ਤਨਖਾਹ ਵਾ, ਖਰਚਾ ਬਹੁਤ ਆ ਘਰੇ, ਤੇ ਐਕਚੁਅਲੀ ਫੀਸ ਦੇਣੀ ਸੀ ਜਵਾਕ ਦੀ, ਤੇ ਇੱਕ ਬੱਚਾ ਵੀ ਥੋੜ੍ਹਾ ਜਿਹਾ ਬਿਮਾਰ ਆ, ਦਵਾਈ ਚਾਹੀਦੀ। ਜੇ ਦੋ ਕੁ ਹਜ਼ਾਰ ਐਡਵਾਂਸ ਦੇ ਤਾਂ ਮੇਰੀ ਤਨਖਾਹ 'ਚੋਂ ਕੱਟ ਲਿਓ ਤੁਸੀਂ।
ਕੋਈ ਪੈਸਾ ਪੂਸਾ ਨਹੀਂ ਹੈਗਾ ਹਲੇ, ਚਾਰ ਦਿਨ ਦਿੱਤਾ, ਗੱਡੀਆਂ ਤੋਰੋ, ਠੀਕ ਆ, ਕੰਮ ਕਰੋ ਜਾ ਕੇ। ਹਲੇ ਕੋਈ ਪੈਸਾ ਪੂਸਾ ਹੈ ਨਹੀਂ ਮੇਰੇ ਕੋਲੇ ਕੋਈ ਪੈਸਾ, ਬਸ ਸਿੱਧੀ ਜੀ ਗੱਲ ਆ ਮੇਰੀ।
ਭਾਜੀ, ਮੈਂ ਨਾ ਰੋਟੀ ਖਾ ਕੇ ਆਇਆ ਜੀ।
ਜਲਦੀ ਆ ਜੀ ਰੋਟੀ ਖਾ ਕੇ, ਕੰਮ ਦੇਣਾ ਆਪਾਂ ਗੱਡੀ ਤੋਰਨੀ ਆ ਸ਼ਾਮ ਤੱਕ, ਮੇਰਾ ਵਾਅਦਾ ਕੀਤਾ ਹੋਇਆ ਕਸਟਮਰ ਨਾਲ, ਠੀਕ ਆ? ਜਲਦੀ ਆਉਣਾ ਵਾ, ਇਹ ਨਾ ਹੋਵੇ ਤੂੰ ਟਾਈਮ ਲਾਵੇਂ।
ਆ ਗਿਆ ਭਾਜੀ, ਬਸ ਮੈਂ। ਯਾਰ ਕੀ ਜ਼ਿੰਦਗੀ ਦਿੱਤੀ ਆ ਰੱਬ ਨੇ ਯਾਰ, ਦੁੱਖ ਹੀ ਦੁੱਖ, ਸਾਰੇ ਦੁੱਖ ਮੈਨੂੰ ਲੱਗਦਾ ਮੇਰੇ ਕਰਮਾਂ 'ਚ ਹੀ ਲਿਖਤੇ ਬਾਬਾ ਜੀ ਨੇ। ਕੀ ਫਾਇਦਾ ਇਹੋ ਜਿਹੀ ਜ਼ਿੰਦਗੀ ਦਾ, ਇਹਦੇ ਨਾਲ ਸਾਲੀ ਮੌਤ ਹੀ ਆ ਜਾਵੇ। ਕੀ ਕਰਾਂ, ਕੁਛ ਨਹੀਂ ਸਮਝ ਆ ਰਿਹਾ, ਕਿੱਥੋਂ ਪੈਸੇ ਕਰਾਂ, ਕਿੱਥੋਂ ਅਰੇਂਜ ਕਰਾਂ, ਕੀ ਕਰਾਂ। ਬੱਚੀ ਦਾ ਫੋਨ ਆ ਗਿਆ। ਹੈਲੋ।
ਤੁਸੀਂ ਲੋਨ ਲਿਆ ਸੀ ਨਾ?
ਹਾਂਜੀ।
ਹਾਂਜੀ, ਵੀ ਕਿਸ਼ਤ ਲੱਗਣੀ ਸੀ ਵੀਰੇ।
ਵੀਰੇ, ਮੈਨੂੰ ਦੋ ਚਾਰ ਦਿਨ ਦਾ ਟਾਈਮ ਦਿਓ, ਮੈਂ ਭਰ ਦਿੰਦਾ ਕਿਸ਼ਤ ਵੀਰੇ।
ਦੋ ਚਾਰ ਦਿਨ ਨੀ ਵੀਰੇ ਹੋਣਾ, ਪਤਾ ਕੀ ਜਗ੍ਹਾ ਮੈਂ ਹੋਰ ਫੋਨ ਤੇ ਲਾ ਰਿਹਾ, ਤੁਸੀਂ ਮੇਰਾ ਨੰਬਰ ਨਹੀਂ ਚੱਕ ਰਹੇ ਹੈਗੇ। ਮੈਂ ਜਦੋਂ ਆਪਣੇ ਨੰਬਰ ਤੋਂ ਕਰ ਰਿਹਾ ਫੋਨ।
ਵੀਰੇ ਵੀਰੇ ਮੇਰਾ ਨਾ ਪੈਸੇ ਦਾ ਅਰੇਂਜ ਨਹੀਂ ਹੋ ਰਿਹਾ ਕਿਸੇ ਪਾਸਿਓਂ, ਮੈਨੂੰ ਦੋ ਜਾਂ ਤਿੰਨ ਦਿਨ ਦਾ ਟਾਈਮ ਦੇ ਦਿਓ, ਮੈਂ ਤੁਹਾਨੂੰ ਆਪ ਫੋਨ ਕਰਕੇ ਕਿਸ਼ਤ ਫੜਾ ਕੇ ਜਾਊਂਗਾ ਵੀਰੇ।
ਨਹੀਂ, ਪੈਸਿਆਂ ਦਾ ਅਰੇਂਜ ਹੋ ਰਿਹਾ, ਤੁਸੀਂ ਫੋਨ ਤਾਂ ਚੱਕੋ ਨਾ, ਤੁਸੀਂ ਫੋਨ ਵੀ ਨਹੀਂ ਚੱਕ ਰਹੇ ਹੈਗੇ।
ਮੈਂ ਚੱਕੂੰਗਾ ਵੀਰੇ ਫੋਨ ਵੀ ਤੁਹਾਡਾ, ਕੋਈ ਗੱਲ ਨਹੀਂ, ਮੈਨੂੰ ਦੋ ਦਿਨ ਦਾ ਟਾਈਮ ਦਿਓ, ਦੋ ਜਾਂ ਤਿੰਨ ਦਿਨ ਦਾ ਬਸ।
ਨਹੀਂ, ਦੋ ਦਿਨ ਔਖਾ ਵੀਰੇ, ਅੱਜ ਅੱਜ ਕਿਸ਼ਤ ਪਵਾ ਦਿਓ।
ਮਰੀ ਜਾਣਾ ਯਾਰ ਮੈਂ ਆਪੇ, ਸਾਰੇ ਜੱਬ ਹੀ ਮੁੱਕ ਜਾਣੇ ਮਰਨ ਤੋਂ ਬਾਅਦ। ਟ੍ਰੇਨ ਵੀ ਆਉਣ ਵਾਲੀ ਹੋਣੀ ਆ, ਇੱਥੇ ਹੀ ਬਹਿ ਜਾਨਾ। ਘਰੋਂ ਫੋਨ ਯਾਰ, ਫੇਰ ਪੈਸੇ ਦਾ ਹੀ ਕਹਿਣਾ ਹੋਣਾ ਇਹਨੇ।
ਹੈਲੋ।
ਹੈਲੋ।
ਪਾਪਾ, ਤੁਸੀਂ ਘਰ ਜਲਦੀ ਆ ਜਾਓਗੇ?
ਕੀ ਹੋਇਆ ਪੁੱਤ?
ਪਾਪਾ, ਅੱਜ ਆਪਾਂ ਦਵਾਈ ਜਾਣੀ ਆ ਤੇ ਆਪਾਂ ਖੇਡ ਵੀ ਲਵਾਂਗੇ, ਤੇ ਤੁਸੀਂ ਮੇਰੇ ਨਾਲ ਖੇਡੋਗੇ ਫਿਰ ਮੈਂ ਜਲਦੀ ਠੀਕ ਹੋ ਜਾਊਂਗੀ।
ਮੈਂ ਆ, ਠੀਕ ਆ ਪੁੱਤ, ਮੈਂ ਆ ਜਾਊਂਗਾ ਘਰੇ। ਕੀ ਕਰਾਂ ਯਾਰ, ਯਾਰ ਸ਼ਸ਼ੋ ਪੰਚ ਫਸ ਗਿਆ ਮੈਂ ਤਾਂ। ਆਹ ਸਾਹਮਣੇ ਗੁਰੂ ਘਰ ਆ, ਅਮ ਗੁਰਦੁਆਰੇ ਮੱਥਾ ਟੇਕਦਾ, ਉਸ ਤੋਂ ਬਾਅਦ ਦੇਖਦਾ ਕੀ ਕਰਨਾ। ਬਾਬਾ ਭਲੀ ਕਰੂ ਆਪੇ।
ਯਾਰ ਇਹ ਮਨਿੰਦਰ ਲੱਗਦਾ।
ਭਾਜੀ, ਇੱਕ ਮਿੰਟ ਗੱਲ ਸੁਣਿਓ। ਮਨਿੰਦਰ,
ਹਾਂਜੀ ਭਾਜੀ।
ਕੀ ਹਾਲ ਹੈ ਮਨਿੰਦਰ?
ਵਧੀਆ ਵੀਰੇ।
ਪਛਾਣਿਆ?
ਨਹੀਂ ਵੀਰੇ।
ਮੈਂ ਨਵਜੋਤ ਯਾਰ, ਆਪਾਂ ਇਕੱਠੇ ਪੜ੍ਹਦੇ ਹੁੰਦੇ ਸੀ।
ਹਾਂ, ਕੀ ਹਾਲ ਆ ਨਵਜੋਤ ਵੀਰੇ?
ਬਹੁਤ ਵਧੀਆ। ਤੂੰ ਬੜਾ ਯਾਰ ਲੱਸਾ ਜਿਹਾ ਵੀ ਹੋਇਆ ਪਿਆ, ਚਿਹਰਾ ਵੀ ਉਤਰਿਆ ਪਿਆ ਤੇਰਾ।
ਬਸ ਵੀਰੇ ਥੋੜ੍ਹਾ ਜਿਹਾ।
ਤੂੰ ਇੱਧਰ ਕਿੱਧਰ ਘੁੰਮਦਾ ਪਿਆ?
ਮੈਂ ਇੱਥੇ ਨਾ ਫੈਕਟਰੀ ਲੱਗਿਆ ਹੋਇਆ ਕੰਮ ਨਾ।
ਘਰ ਤਾਂ ਸ਼ਿਮਲਾਪੁਰੀ ਨਹੀਂ ਸੀ ਤੇਰਾ?
ਘਰ ਤਾਂ ਉੱਧਰ ਹੀ ਆ।
ਹੈਂ?
ਘਰ ਤਾਂ ਉੱਧਰ ਹੀ ਆ, ਇੱਥੇ ਫੈਕਟਰੀ ਲੱਗਿਆ ਹੋਇਆ ਕੰਮ ਤੇ ਨਾ। ਤੇ ਹਾਂ, ਇੱਥੇ ਹੁਣ ਲੰਚ ਟਾਈਮ ਸੀਗਾ, ਮੈਂ ਕਿਹਾ ਚੱਲ ਮੱਥਾ ਟੇਕਣ।
ਫੈਕਟਰੀ? ਤੂੰ ਤਾਂ ਯਾਰ ਅਕਾਊਂਟਸ ਦਾ ਕੀਤਾ ਹੋਇਆ ਚੰਗਾ ਵਧੀਆ ਕੰਮ। ਹੂੰ।
ਨਹੀਂ, ਕੰਮ ਤਾਂ ਕਿਤੇ ਚਲੋ ਘਰ ਦੀਆਂ ਮਜਬੂਰੀਆਂ ਕਰਕੇ ਫਿਰ ਉਦੋਂ ਕੰਮ ਮਿਲਿਆ ਨਹੀਂ ਕਿਤੇ, ਕੰਮ ਕਰਨਾ ਜ਼ਰੂਰੀ ਸੀ, ਫਿਰ ਮੈਂ ਫੈਕਟਰੀ ਵੀ ਲੱਗ ਗਿਆ ਸੀ ਇੱਕ ਵਾਰ।
ਤੂੰ ਆ ਮੇਰੇ ਨਾਲ ਯਾਰ, ਆਪਾਂ ਚੱਲਦੇ ਆਂ, ਮਾੜਾ ਜਿਹਾ ਮੈਂ ਗੱਲ ਕਰਨੀ ਹੈਗਾ। ਟਾਈਮ?
ਚਲੋ ਵੀਰੇ ਚੱਲਦਾ।
ਚੱਲ ਆ। ਲੈ ਵੀ ਮਨਿੰਦਰ, ਆ ਜਾ, ਮੇਰੇ ਦਫ਼ਤਰ ਬਹਿਨੇ ਆ, ਨਾਲੇ ਚਾਹ ਪਿਲਾਉਣਾ ਤੈਨੂੰ ਤੇ ਨਾਲੇ ਆਪਾਂ ਗੱਲਬਾਤ ਕਰਦੇ ਆਂ। ਆ ਜਾ ਉੱਤਰ, ਆ ਜਾ। ਆ ਮਨਿੰਦਰ, ਆ ਜਾ, ਆ ਜਾ, ਬੈਠ ਮੇਰਾ ਭਰਾ। ਹੋਰ ਸੁਣਾ?
ਤੁਹਾਡਾ ਤੁਹਾਡਾ ਆਫਿਸ ਆ?
ਇਹ ਮੇਰਾ ਆਫਿਸ ਆ ਯਾਰ। ਹੋਰ ਕਿੱਦਾਂ?
ਬਸ ਠੀਕ ਆ ਭਾਜੀ।
ਯਾਰ, ਕਾਲਜ ਪਾਸ ਆਊਟ ਤੋਂ ਬਾਅਦ ਕਿੰਨੇ ਚਿਰ ਬਾਅਦ ਤੂੰ ਮਿਲਿਆ, ਕਿੱਥੇ ਗੈਪ ਹੋ ਗਿਆ ਸੀ?
ਬਸ ਘਰ ਗ੍ਰਸਤੀ 'ਚ ਹੀ ਉਲਝ ਗਿਆ ਸੀ ਥੋੜ੍ਹਾ ਜਿਹਾ।
ਕਲਾਸ ਦਾ ਸਭ ਤੋਂ ਹੁਸ਼ਿਆਰ ਬੱਚਾ ਸੀ, ਮਨੀਟਰ ਹੁੰਦਾ ਸੀ, ਹਨਾ?
ਹੂੰ।
ਤੇ ਮੈਂ ਤਾਂ ਸੋਚਿਆ ਤੂੰ ਪੜ੍ਹਾਈ ਪੜੂਈ ਵਧੀਆ ਕਰਕੇ ਕਿਤੇ ਬਾਹਰ ਬੂਰ ਨਿਕਲ ਗਿਆ ਵੀ ਜਿਹੜਾ ਮਿਲਦਾ ਹੀ ਨਹੀਂ।
ਯਾਰ ਨਵਜੋਤ, ਕੀ ਦੱਸਾਂ ਤੈਨੂੰ, ਘਰ ਦੀਆਂ ਮਜਬੂਰੀਆਂ 'ਚ ਮੈਂ ਇੰਨਾ ਕੁ ਫਸ ਗਿਆ ਸੀ ਨਾ, ਅੱਗੇ ਮੈਂ ਪੜ੍ਹ ਹੀ ਨਹੀਂ ਸਕਿਆ। ਔਖੇ ਸੌਖੇ ਹੋ ਕੇ ਅਕਾਊਂਟਸ ਦਾ ਕੋਰਸ ਕੀਤਾ। ਮੈਂ ਛੇ ਮਹੀਨੇ ਨੌਕਰੀ ਵਾਸਤੇ ਧੱਕੇ ਖਾਂਦਾ ਰਿਹਾ, ਪਰ ਕਿਸੇ ਨੇ ਨੌਕਰੀ ਨਹੀਂ ਦਿੱਤੀ। ਅਤੇ ਇੰਨਾ ਕੁ ਮਜਬੂਰ ਸੀ, ਫਿਰ ਮੈਨੂੰ ਫੈਕਟਰੀ 'ਚ ਜੋਬ ਕਰਨੀ ਪਈ ਹਾਰ ਕੇ।
ਯਾਰ, ਇੰਨਾ ਦੁੱਖ ਲੁਕੋਈ ਬੈਠਾ ਤੂੰ ਅੰਦਰ, ਹੈਂ?
ਮੈਂ ਹਰ ਕਿਸੇ ਮੂਹਰੇ ਤੈਨੂੰ ਪਤਾ ਦੱਖ ਦੱਸ ਨਹੀਂ ਸਕਦਾ। ਤੂੰ ਚੱਲ ਬਚਪਨ ਤੋਂ ਮੇਰੇ ਨਾਲ ਰਿਹਾ ਵਾ ਅਤੇ ਤਾਂ ਤੈਨੂੰ ਮੈਂ ਦੱਸ ਰਿਹਾ। ਤੈਨੂੰ ਮੈਂ ਸਹੀ ਦੱਸਾਂ ਨਾ, ਅੱਜ ਜੇ ਅੱਜ ਮੇਰਾ ਪੂਰਾ ਮਨ ਸੀਗਾ, ਮੈਂ ਸੁਸਾਈਡ ਕਰਨ ਲੱਗਾ ਸੀਗਾ।
ਤੂੰ ਕਮਲਾ ਤਾਂ ਨਹੀਂ ਹੋਇਆ ਯਾਰ? ਜ਼ਿੰਦਗੀ ਤੋਂ ਹਾਰ ਕੇ ਇਹ ਕਦਮ ਚੱਕਣਾ ਕਮਜ਼ੋਰਾਂ ਦੀ ਨਿਸ਼ਾਨੀ ਹੁੰਦੀ ਹੈ। ਮੈਂ ਜਾਣਦਾ ਜਿੱਥੇ ਤੱਕ ਤੂੰ ਕਮਜ਼ੋਰ ਨਹੀਂ ਹੈਗਾ ਸ਼ੁਰੂ ਤੋਂ।
ਯਾਰ ਤੈਨੂੰ ਮੈਂ ਸਹੀ ਦੱਸਾਂ, ਅੱਜ ਨਾ ਮੈਂ ਫੈਕਟਰੀ 'ਚ ਵੀ ਸਾਰਾ ਤਨਖਾਹ ਮੈਨੂੰ ਮਿਲਦੀ ਦਸ ਹਜ਼ਾਰ, ਅਤੇ ਇੰਨੀਆਂ ਗੱਲਾਂ ਸੁਣਨੀਆਂ ਪੈਂਦੀਆਂ ਨੇ ਨਾ ਮੈਨੂੰ ਮਾਲਕ ਤੋਂ। ਉੱਤੋਂ ਘਰੋਂ ਮੈਂ ਬਹੁਤ ਜ਼ਿਆਦਾ ਇਸ ਟਾਈਮ ਨਾ ਪਰੇਸ਼ਾਨ ਹੋਇਆ ਪਿਆ। ਪੈਸਿਆਂ ਦੀ ਨਹੀਂ ਲੋੜ, ਤੈਨੂੰ ਪਤਾ ਅੱਜ ਕੱਲ੍ਹ ਖਰਚੇ ਕਿੰਨੇ ਨੇ ਬੱਚਿਆਂ ਦੇ। ਇੱਕ ਕੁੜੀ ਪੜ੍ਹਦੀ ਹੈ ਮੇਰੀ ਛੇਵੀਂ 'ਚ, ਇੱਕ ਪੜ੍ਹਦੀ ਆ ਤੀਜੀ 'ਚ। ਤਨਖਾਹ ਮੇਰੀ ਹੈਗੀ ਦਸ ਹਜ਼ਾਰ, ਘਰੋਂ ਵੀ ਫੋਨ ਆ ਰਹੇ ਆ, ਪੈਸੇ ਚਾਹੀਦੇ ਨੇ, ਪੈਸੇ ਲੈ ਕੇ ਆਈ, ਦਵਾਈ ਦਾ ਖਰਚਾ। ਤੇ ਮਾਲਕ ਕਹਿੰਦਾ ਮੇਰੇ ਮੂਹਰੇ ਪੈਸੇ ਦਾ ਨਾਂ ਨਹੀਂ ਲੈਣਾ ਤੂੰ। ਅੱਜ ਮੈਂ ਮੇਰਾ ਇੱਕ ਸੌ ਇੱਕ ਪਰਸੈਂਟ ਮੇਰਾ ਮਨ ਬਣ ਗਿਆ ਸੀ ਮੈਂ ਸੁਸਾਈਡ ਕਰ ਲੈਣੀ ਆ। ਅਚਾਨਕ ਮੌਕੇ 'ਤੇ ਮੇਰੀ ਕੁੜੀ ਦਾ ਫੋਨ ਆ ਗਿਆ ਕਿ ਪਾਪਾ ਅੱਜ ਮੈਂ ਠੀਕ ਨਹੀਂ ਹੈਗੀ, ਜਲਦੀ ਘਰੇ ਆ ਜਾਓ। ਫਿਰ ਮੈਂ ਸੋਚਿਆ ਇੱਕ ਵਾਰੀ ਗੁਰਦੁਆਰੇ ਮੱਥਾ ਟੇਕ ਕੇ ਕੱਲ੍ਹ ਦਾ ਦੇਖਦਾ ਕੱਲ੍ਹ ਕੀ ਕਰਨਾ, ਅੱਜ ਇੱਕ ਵਾਰੀ ਘਰੇ ਜਾਊਂਗਾ ਹੀ। ਉੱਤੋਂ ਕਿਸ਼ਤਾਂ ਵਾਲਿਆਂ ਦੇ ਫੋਨ ਆਈ ਜਾਂਦੇ ਨੇ, ਜੇ ਅੱਜ ਕਿਸ਼ਤ ਨਾ ਦਿੱਤੀ ਅਸੀਂ ਸਮਾਨ ਚੱਕ ਕੇ ਲੈ ਜਾਣਾ ਘਰੋਂ।
ਮਨਿੰਦਰ, ਇੰਨਾ ਦੁੱਖ ਲੁਕੋਈ ਬੈਠਾ ਯਾਰ ਆਪਣੇ ਅੰਦਰ ਤੂੰ। ਤੇਰਾ ਦੁੱਖ ਸੁਣ ਕੇ ਮੇਰੇ ਦਿਲ 'ਚ ਨਾ ਇੰਨਾ ਉਹ ਹੋ ਰਿਹਾ ਵੀ ਮੈਂ ਤੈਨੂੰ ਦੱਸ ਨਹੀਂ ਸਕਦਾ ਕੀ ਮਹਿਸੂਸ ਹੋ ਰਿਹਾ ਮੈਨੂੰ। ਪਰ ਤੂੰ ਮੇਰਾ ਦੋਸਤ ਘੱਟ ਤੇ ਤੂੰ ਮੇਰਾ ਛੋਟਾ ਭਰਾ ਆ। ਮੈਨੂੰ ਪਤਾ ਵੀ ਬਚਪਨ 'ਚ ਜਦੋਂ ਆਪਾਂ ਪੜ੍ਹਦੇ ਹੁੰਦੇ ਸੀ ਨਾ ਇਕੱਠੇ, ਤੇ ਇੱਕ ਤੂੰ ਹੀ ਸੀਗਾ ਜਿਹਦੇ ਨਾਲ ਮੈਂ ਆਪਣਾ ਹਰ ਦੁੱਖ ਸੁੱਖ ਸ਼ੇਅਰ ਕਰਦਾ ਸੀ। ਯਾਰ ਜੇ ਅੱਜ ਤੇਰੇ ਤੇ ਮੁਸੀਬਤ ਪਈ ਆ ਤੇ ਮੈਂ ਕਿੱਦਾਂ ਪਿੱਛੇ ਹੋਵਾਂ? ਅੱਜ ਮੇਰਾ ਦਿਲ ਕਰਦਾ ਯਾਰ ਤੂੰ ਦੋਸਤ ਨਹੀਂ, ਤੂੰ ਛੋਟਾ ਭਰਾ ਆ ਮੇਰਾ। ਤੇ ਸ਼ਾਇਦ ਨਾ ਰੱਬ ਨੇ ਤਾਂ ਹੀ ਤੈਨੂੰ ਮੇਰੇ ਨਾਲ ਮਿਲਾਇਆ ਜਾਂ ਮੈਨੂੰ ਤੇਰੇ ਨਾਲ ਮਿਲਾਇਆ ਦੁਬਾਰਾ, ਵੀ ਸਾਨੂੰ ਇੱਕ ਦੂਜੇ ਦੀ ਲੋੜ ਹੈ।
ਐ ਤੈਨੂੰ ਪਤਾ ਵੀਰੇ, ਹਰ ਕਿਸੇ ਨੂੰ ਦੁੱਖ ਨਹੀਂ ਦੱਸਿਆ ਜਾਂਦਾ, ਅਗਲਾ ਬੰਦਾ ਮਜ਼ਾਕ ਹੀ ਉਡਾਉਂਦਾ। ਇਸ ਕਰਕੇ ਮੈਂ ਕਿਸੇ ਨੂੰ ਦੱਸਿਆ ਨਹੀਂ ਕਿਸੇ ਨੂੰ ਅੱਜ ਤੱਕ ਕਿ ਕੀ ਚੱਲ ਰਿਹਾ ਮੇਰੀ ਜ਼ਿੰਦਗੀ 'ਚ ਅਤੇ ਅੱਗੇ ਕੀ ਹੋਣਾ, ਉਹ ਤਾਂ ਮੈਨੂੰ ਪਤਾ ਨਹੀਂ, ਬਾਬਾ ਜੀ ਨੂੰ ਪਤਾ ਹੋਊਗਾ ਕੀ ਹੋਊਗਾ ਅੱਗੇ।
ਦੇਖ ਮਨਿੰਦਰ, ਗੁਰੂ ਤੇ ਭਰੋਸਾ ਸਭ ਤੋਂ ਵੱਡਾ ਜਿਹੜਾ ਬੰਦਾ ਰੱਖਦਾ ਨਾ, ਉਹ ਕਿਸੇ ਦਾ ਵਿਸ਼ਵਾਸ ਟੁੱਟਣ ਨਹੀਂ ਦਿੰਦਾ। ਗੁਰੂ 'ਚ ਇੰਨੀ ਤਾਕਤ ਹੈ। ਹੁਣ ਤੂੰ ਅੱਜ ਮੈਨੂੰ ਜਿਵੇਂ ਦੱਸਿਆ ਵੀ ਮੈਂ ਸੁਸਾਈਡ ਕਰਨ ਲੱਗਿਆ ਸੀ ਤੇ ਗੁਰਦੁਆਰੇ ਤੈਨੂੰ ਮੈਂ ਮਿਲ ਗਿਆ। ਇਹ ਤੂੰ ਜਾਂ ਮੈਂ ਨਹੀਂ ਯਤਨ ਕੀਤਾ, ਇਹ ਉਹਨੇ ਪਰਮਾਤਮਾ ਨੇ ਸਾਨੂੰ ਮਿਲਾਇਆ, ਪਤਾ ਨਹੀਂ ਕਦ ਲਈ ਮਿਲਾਇਆ। ਤੂੰ ਘਰੇ ਜਾ, ਕਿੰਨੇ ਪੈਸੇ ਚਾਹੀਦੇ ਆ ਮੈਂ ਦਿੰਨਾ ਤੈਨੂੰ, ਲਿਆ ਮੈਂ ਤੈਨੂੰ ਗੂਗਲ ਪੇ ਕਰਦਾ। ਨੰਬਰ ਬੋਲ ਤੇ।
ਨੰਬਰ ਉਹੀ ਚੱਲ ਰਿਹਾ ਮੇਰਾ।
ਮਨਿੰਦਰ ਚੈੱਕ ਕਰ, ਪੰਜਾਹ ਹਜ਼ਾਰ ਰੁਪਇਆ ਤੈਨੂੰ ਆਨਲਾਈਨ ਪਾਤਾ ਮੈਂ ਤੇਰੇ ਖਾਤੇ 'ਚ।
ਪੰਜਾਹ ਹਜ਼ਾਰ?
ਹਾਂ।
ਨਹੀਂ ਵੀਰੇ, ਇੰਨੇ ਦੀ ਤਾਂ ਲੋੜ ਵੀ ਨਹੀਂ ਸੀ ਮੈਨੂੰ।
ਹੋਰ ਕਿਸੇ ਚੀਜ਼ ਦੀ ਲੋੜ ਹੈ ਉਹ ਵੀ ਦੱਸ, ਕੱਲ ਤੋਂ ਤੂੰ ਮੇਰੇ ਕੋਲੇ ਕੰਮ ਤੇ ਆ ਜਾ, ਠੀਕ ਹੈ ਨਾ?
ਪਰ ਠੀਕ ਆ ਵੀਰੇ।
ਹੈਂ, ਇਹ ਤੇਰੀ ਆਪਣੀ ਫੈਕਟਰੀ ਹੈ, ਆਪਣਾ ਤੇਰਾ ਦਫ਼ਤਰ ਹੈ। ਅੱਜ ਤੋਂ ਬਾਅਦ ਕਿਸੇ ਦੀਆਂ ਮਿੰਨਤਾਂ ਨਹੀਂ ਕਰਨੀਆਂ, ਕੁਛ ਨਹੀਂ ਕਰਨਾ, ਵਾਹਿਗੁਰੂ ਤੇ ਭਰੋਸਾ ਰੱਖ, ਠੀਕ ਹੈ? ਚੱਲੀਏ ਫਿਰ।
ਮੈਂ ਪਹੁੰਚ ਜੂ ਵੀਰੇ ਸਵੇਰੇ ਤੋਂ ਟਾਈਮ 'ਤੇ।
ਬਸ ਜਾ ਕੇ ਹੁਣ ਜਾਂਦਾ ਹੋਇਆ ਜਵਾਕਾਂ ਲਈ ਕੁਛ ਲੈ ਕੇ ਜਾਈਂ, ਠੀਕ ਹੈ?
ਠੀਕ ਹੈ।
ਚੱਲ ਫਿਰ ਮੇਰਾ ਭਰਾ।
ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ ਦੇ ਮਹਾਂਵਾਕ ਅਨੁਸਾਰ ਜੋ ਮਨੁੱਖ ਆਪਣੇ ਗੁਰੂ ਤੇ ਪੂਰਨ ਭਰੋਸਾ ਰੱਖਦਾ ਹੈ ਤੇ ਫਿਰ ਗੁਰੂ ਵੀ ਉਹਨਾਂ ਦੇ ਵਿੱਚ ਆਪ ਵਰਤਦਾ ਹੈ, ਉਹਨਾਂ ਦੇ ਕੰਮਾਂ ਵਿੱਚ ਆਪ ਵਰਤਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।